ਸਕਦੇ ਆ।
ਚੈਲੰਜ ਹੀ ਆ, ਚੈਲੰਜ। 16 ਮਾਡਲ ਆ ਕੰਡੀਸ਼ਨ ਚ 5 ਲੱਖ ਦਾ ਇਹ ਟਰੈਕਟਰ ਮਿਲ ਜੇ।
ਠੀਕ ਹੈ।
ਆਪਣਾ ਚੈਲੰਜ ਆਏਗਾ, ਇੰਨਾ ਚੰਗਾ ਹੋਵੇ। ਮਾੜਾ ਮਿਲ ਜੂ ਹੈ, ਕੋਈ ਗੱਲ ਨਹੀਂ, ਜਿਵੇਂ ਆਖੂ ਉਵੇਂ ਕਰ ਲਾਂਗੇ।
ਹਾਂ, ਫਿਰ ਕੀ ਕਰ ਦਾਂਗੇ? ਹਾਂ, ਫਿਰ ਕੀ ਕਰਾਂਗੇ ਆਪਾਂ?
ਗਾਹਕ ਆਖੇ ਇਹ ਕੰਡੀਸ਼ਨ ਦਾ ਵੀ ਕੋਈ ਮੰਡੀ 'ਚ 5 ਲੱਖ ਦਾ ਟਰੈਕਟਰ ਮਿਲ ਜੇ, ਦੇ ਦਿਆਂਗੇ, ਦੇ ਦੇ।
ਵੀ ਜਿੰਨੇ ਦਾ ਕਹੂ ਆਪਾਂ ਉਨੇ ਦਾ ਛੱਡ ਦਾਂਗੇ। ਠੀਕ ਆ।
ਇੰਨਾ ਨਵਾਂ ਟਰੈਕਟਰ।
ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਅੱਜ ਤੁਹਾਨੂੰ ਬਾਈ ਸੋਨੀ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆ ਜਾਓ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਹੋ?
ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ।
ਹੋਰ ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਯਾਰ?
ਮੰਡੀ ਦਾ ਮਾਹੌਲ ਠੀਕ ਆ, ਹੁਣ ਵੀ ਲੋਕ ਕਣਕ ਦੀ ਬਿਜਾਈ ਬਜੂਈ ਕਰਕੇ ਵਿਹਲੇ।
ਅੱਛਾ। ਵੀ ਹੁਣ ਟਰੈਕਟਰ ਦੇ ਸੌਦੇ 'ਚ ਵੀ ਮੰਦਾ ਚੱਲ ਰਿਹਾ ਕਿ ਕਿਵੇਂ?
ਹੁਣ ਤਾਂ ਨਾ ਤਾਂ ਮੰਦਾ ਨਾ ਤੇਜ਼ੀ ਕਹਿ ਸਕਦੇ ਆ, ਨਾਰਮਲ ਜਾਂ ਨਾਰਮਲ ਜਾਂ।
ਵੀ ਨਾਰਮਲ ਜਿਹਾ ਹੈ।
ਹਾਂ, ਜਿਹਦੇ ਕੋਲ ਝੋਨੇ ਦੇ 2 ਰੁਪਈਏ ਆਏ ਹੈਗੇ ਉਹ ਲਈ ਜਾਂਦਾ ਹੈਗਾ।
ਹਾਂ ਹਾਂ
ਕੋਈ ਗੱਲ ਨਹੀਂ, ਕਹਿੰਦਾ ਅਗਲਾ ਕਹਿੰਦਾ ਠਹਿਰ ਕੇ ਲੈ ਲਾਂਗੇ ਯਾਰ, ਹਜੇ ਕੰਮ ਧੰਦਾ ਹੈ ਨਹੀਂਗਾ।
ਹਾਂ ਹਾਂ ਬਾਈ, ਕਰੀਏ ਸਟਾਰਟ ਬਾਈ।
ਹਾਂ, ਇਹ ਗੱਲ ਆ। ਹਾਂਜੀ ਹਾਂਜੀ।
ਫਾਰਮ ਟਰੈਕ 60 ਮਾਡਲ ਹੈਗਾ 12, ਡਿਮਾਂਡ ਹੈਗੀ ਬਾਈ ਦੀ 4,25,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਰੀਜਨ ਵਾਲਾ ਸਾਫ ਆ, ਬਾਕੀ ਟਾਇਰ ਟੂਰ ਨਵੇਂ ਆ ਗਏ ਮਗਰਲੇ।
ਇਹਨਾਂ ਟਾਇਰਾਂ ਦਾ ਬਿੱਲ ਵੀ ਮਿਲ ਜੂ?
ਹਾਂ ਹਾਂ, ਟਾਇਰਾਂ ਦਾ ਬਿੱਲ ਦੇ ਦਿਆਂਗੇ ਆਪਾਂ ਅਗਲੇ ਦੇ ਨਾਲ ਕਟਾ ਕੇ।
ਠੀਕ। ਕਿਹੜੀ ਕੰਪਨੀ ਦਾ ਟਾਇਰ ਬਾਈ?
ਟਾਇਰ ਜੇ ਕੇ ਸੋਨਾ ਨੰਬਰ 1 ਦੇ ਹੈਗੇ, ਫੁੱਲ ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
ਠੀਕ ਹੈ, ਠੀਕ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ?
ਹਾਂ, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਹੈਗਾ, ਚੱਲਦਾ ਹੈਗਾ ਗਾੜੀ, ਐਡਜਸਟੇਬਲ ਹੁੱਕ ਤੇ ਪੈਰਦਾਨ ਵੀ ਇਹਦੇ EPI ਵਾਲੇ ਲਾਏ ਹੋਏ ਹੈਗੇ, ਦੂਸਰੇ ਰੇਤਾ ਮਿੱਟੀ ਨਹੀਂ ਪੈਂਦਾ ਪੈਰਾਂ ਤੇ, ਕੰਪਨੀ ਚੋਂ ਲੈ ਕੇ ਲਾਏ ਹੋਏ ਹੈਗੇ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ, ਠੀਕ ਹੈ। ਪੈਰਦਾਨ ਵੀ ਮਹਿੰਗੇ ਲੱਗੇ ਹੋਣਗੇ ਯਾਰ, ਹਨਾ?
ਹਾਂ ਹਾਂ, ਤੁਸੀਂ ਮੰਨ ਕੇ ਚੱਲੋ ਵੀ 10,000 ਰੁਪਏ ਦੇ ਲੱਗਦੇ ਆ।
ਠੀਕ ਹੈ। ਇਹ ਨੰਬਰ ਬਾਈ?
ਨੰਬਰ ਹਰਿਆਣੇ ਦਾ, ਐਨਓਸੀ ਮਿਲੂਗੀ, ਐਨਓਸੀ ਲੈ ਕੇ ਦੇਵਾਂਗੇ।
ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਆਪਾਂ ਇਹਦੀ 4,25,000 ਕਰਦੇ ਆ, ਕੋਈ ਜਾਇਜ਼ ਜਿਹਾ ਮੁੱਲ ਕਿੰਨੇ ਕੁ ਦਾ ਛੱਡ ਦਾਂਗੇ?
ਹਾਂਜੀ, ਜਾਇਜ਼ ਮੁੱਲ ਇੱਕ ਹੀ ਰੇਟ 4 ਲੱਖ ਦਾ ਦੇ ਦਿਆਂਗੇ।
ਨਾ ਯਾਰ, ਕੋਈ ਮੰਦਾ ਰੇਟ ਦੱਸ, ਬੰਦਾ ਖੁਸ਼ ਹੋ ਕੇ ਜਾਵੇ ਹੁਣ।
ਖੁਸ਼ ਹੋ ਕੇ ਮੌਕੇ ਤੇ ਮਾਨਤਾਨ ਕਰ ਦਾਂਗੇ। ਮੰਦਾ ਰੇਟ ਤਾਂ ਆਪਾਂ 25,000 ਪਹਿਲੇ ਘੱਟ ਕੇ ਦੱਸਤਾ, 5-4 ਹਜ਼ਾਰ ਹੋਰ ਘੱਟ ਕਰ ਦੇ ਦਾਂਗੇ, ਕੋਈ ਗੱਲ ਨੀ।
ਨਹੀਂ ਯਾਰ, 3,95,000 ਦਾ ਕਰ ਦਈਏ? ਠੀਕ ਹੈ। ਇਹ ਤੋਂ ਬਾਅਦ ਹੈਗਾ ਫੋਰਡ 3630, ਮਾਡਲ ਹੈਗਾ 2000, ਡਿਮਾਂਡ ਹੈਗੀ ਹੈ ਬਾਈ ਦੀ 2,78,000 ਰੁਪਏ ਡਿਮਾਂਡ।
ਇੱਕ ਮਿੰਟ।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਸਾਫ ਆ, ਰੀਜਨਲ ਆ, ਮਾੜਾ ਮੋਟਾ ਮਗਰਾੜ ਮਗਰੂੜ ਹੋ ਗਈ ਜਿਵੇਂ ਇਹ ਜਿਹਾ ਬਸ ਤਿਆਰ ਪਿਆ ਗਿਆ ਇਹਦਾ ਮਾਡਲ ਦੇ ਹਿਸਾਬ ਨਾਲ।
ਠੀਕ ਹੈ ਬਾਈ। ਬਾਡੀ ਲਾਈਨ ਦਾ ਇੰਜਣ?
ਬਾਡੀ ਬੁੱਢੀ ਰੀਜਨਲ ਆ, ਬਾਡੀ ਰੀਜਨਲ ਆ, ਸ਼ੋਸ਼ਾ ਰੀਜਨਲ ਆ ਗਈ, ਮਗਰਾੜ ਹੋਏ ਆ।
ਠੀਕ, ਠੀਕ ਹੈ ਬਾਈ।
ਟਾਇਰ 70 ਤੋਂ ਲੈ ਕੇ 75 ਪੈਸੇ ਹੈਗੇ MRF ਦੇ, ਅਗਲੇ ਨਵੇਂ, ਅਗਲੇ ਨਵੇਂ ਜੀ ਹੈਗੇ ਅਗਲੇ MRF।
ਚਾਰੇ MRF ਦੇ? ਠੀਕ। Bill ਵੀ ਮਿਲ ਜੂ ਨਾ ਬਾਈ ਅਗਲੇ ਦਾ ਫਿਰ?
ਅਗਲਾ ਤਾਂ ਮਿਲ ਜੂ, ਮਗਰਲੇ ਦਾ ਨਹੀਂ ਮਿਲਦਾ।
ਹਾਂ, ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ?
ਸਮਾਨ ਸਾਰਾ ਕੁਝ ਹਾਂ,
ਠੀਕ ਹੈ ਬਾਈ, ਕਿੰਨੇ ਹਾਰਸ ਪਾਵਰ ਚ ਆਉਂਦਾ ਇਹ?
ਇਹ 50।
50 ਹਾਰਸ ਪਾਵਰ। ਇਹ ਨੰਬਰ ਕਿੱਥੋਂ ਦਾ?
ਹਾਂਜੀ, ਨੰਬਰ ਇਹਦਾ ਹਰਿਆਣੇ ਦਾ।
ਐਨਓਸੀ ਮਿਲ ਜੂ ਬਾਈ ਇਹਦੀ?
ਨਾ ਨਾ, ਇਹ ਨਹੀਂ ਨਾ ਹੁੰਦਾ, ਇਹ ਤਾਂ ਇਕੱਲੇ ਤਾਂ ਐਫੀਡੇਵਿਟ ਚਾਹੀਦੀ ਆ।
ਐਫੀਡੇਵਿਟ ਮਿਲੂ। ਠੀਕ ਹੈ ਬਾਈ, ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 2,70,000 ਰੁਪਏ ਕਿ 78?
70 ਆ।
ਕਿੰਨੇ ਦਾ ਛੱਡਦਾ, ਕੋਈ ਜਾਇਜ਼ ਜਿਹਾ ਮੁੱਲ?
ਜਾਇਜ਼ ਮੁੱਲ 2,60,000 ਦਾ ਦੇ ਦਿਆਂਗੇ।
ਨਾ ਯਾਰ।
ਹੋਰ ਇੱਕ ਹੀ ਰੇਟ ਇਹਦਾ ਮੰਦੇ ਚ 2.5 ਲੱਖ ਦਾ, ਹਾਂ ਨਾ ਰੇਟ ਦੇ ਦਿਆਂਗੇ। ਆਹ ਰੇਟ ਦੀ ਮੈਂ ਬਾਹ ਕੇ ਤਸੱਲੀ ਕਰ ਲਈ, ਕੋਈ ਚੱਕਰ ਵਾਲੀ ਗੱਲ।
ਠੀਕ ਠੀਕ ਹੈ। ਇਹ ਤੋਂ ਬਾਅਦ ਸੋਨਾਲੀਕਾ RX model.
ਹਾਂਜੀ,
ਮਾਡਲ ਹੈਗਾ 14, ਡਿਮਾਂਡ ਹੈਗੀ ਬਾਈ ਦੀ 4,55,000 ਰੁਪਏ ਡਿਮਾਂਡ। ਜੇ ਬਾਈ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ,
ਰਹਿਣ ਵਾਲਾ ਸਾਰਾ ਵੀਰੇ।
ਕਿਤੇ ਕਲਮ ਨਹੀਂ ਲੱਗੀ ਇਹਦੇ?
ਬੰਪਰ ਹੋਇਆ ਇੱਕ ਤਾਂ ਇਹਦਾ, ਇੱਕ ਮੂਹਰੋਂ ਵੇਟ ਹੋਇਆਗਾ।
ਹਾਂ, ਬਾਕੀ ਇੰਜਣ
ਉਹ ਰੇਨ ਵਾਲਾ ਇੰਜਨ, ਸ਼ੋਰ ਐਮ ਮਗਰਾੜੋ, ਸਾਰਾ ਕੁਝ ਰੇਨ ਵਾਲਾ।
ਠੀਕ ਹੈ।
ਬਾਕੀ ਟਾਇਰ BKT ਦੇ ਆਗੇ ਮਗਰਲੇ, ਅਗਲੇ ਗੁੱਡੀਅਰ ਦੇ 90 ਪੈਸੇ ਟਾਇਰ ਹੈਗੇ ਆ। 55 ਹਾਰਸ ਪਾਵਰ ਚ ਆ ਗਿਆ ਇਹ।
ਟੈਸਟਿੰਗ ਟੈਸਟਿੰਗ ਦੀ ਨਿਸ਼ਾਨੀ ਵੀ ਉਵੇਂ ਪਈ ਹੈ ਇਹਦੇ ਬਾਈ, ਟੈਸਟਿੰਗ ਦੀ ਨਿਸ਼ਾਨੀ ਉਵੇਂ ਪਈ ਹੈ।
ਹੈ ਹਾਂ ਹਾਂ, ਸਾਰਾ ਨੰਬਰ, ਬਾਕੀ ਪੰਜਾਬ ਨੰਬਰ ਆ ਇਹ।
ਠੀਕ ਹੈ।
ਹਾਂਜੀ,
ਇਹ ਡਬਲ ਡਿਸਟ੍ਰੀਬਿਊਟਰ 'ਚ ਆਉਂਦਾ ਬਾਈ ਇਹ?
ਹਾਂ ਹਾਂ, ਡਬਲ ਡਿਸਕ ਫੁੱਲ ਟਾਪ ਮਾਡਲ ਆ, 55 ਹਾਰਸ ਪਾਵਰ ਚ।
ਠੀਕ ਹੈ। ਪੰਜਾਬ ਨੰਬਰ ਆ ਨਾ ਬਾਈ?
ਹਾਂਜੀ ਹਾਂਜੀ, PB 30 Sri Muktsar Sahib ਦਾ।
ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 4,55,000 ਰੁਪਏ ਡਿਮਾਂਡ। ਕੋਈ ਜਾਇਜ਼ ਜਿਹਾ ਮੁੱਲ, ਕਿੰਨੇ ਕੁ ਛੱਡ ਦਾਂਗੇ ਯਾਰ?
ਜਾਇਜ਼ ਮੁੱਲ 4,35,000 ਦਾ ਦੇ ਦਾਂਗੇ।
ਜ਼ਿਆਦਾ ਯਾਰ,
ਕੋਈ ਗੱਲ ਨਹੀਂ, ਮੌਕੇ ਤੇ 5-4 ਹਜ਼ਾਰ ਰੁਪਈਆ
4 4 ਲੱਖ 20 ਦਾ ਕਰ ਦਈਏ।
ਚਾਰ ਵੀਹ ਦਾ ਵਾਲਾ ਹੁੰਦਾ, 4.25 ਲੱਖ ਦਾ ਰੇਟ ਦੇ ਦਾਂਗੇ ਇੱਕ ਹੀ ਰੇਟ।
ਠੀਕ। ਤੇ ਤੋਂ ਬਾਅਦ ਸਵਰਾਜ 855, ਮਾਡਲ ਹੈਗਾ 16, ਡਿਮਾਂਡ ਹੈਗੀ ਆ ਬਾਈ ਦੀ 5,35,000 ਰੁਪਏ ਡਿਮਾਂਡ।
16 ਮਾਡਲ,
ਜੇ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ,
ਕੰਡੀਸ਼ਨ ਇਹ ਰੇਨ ਵਾਲਾ। ਬਾਕੀ ਟਾਇਰ ਮੂਹਰਲੇ ਹੈਗੇ ਚਾਰੇ, ਮੰਨ ਕੇ ਚੱਲੋ ਵੀ 70 ਪੈਸੇ ਮੰਨ ਲਓ।
ਕਿਹੜੀ ਕੰਪਨੀ ਦੇ ਟਾਇਰ ਚਾਰੇ ਬਾਈ?
ਚਾਰੇ ਗੁੱਡੀਅਰ ਦੇ।
ਚਾਰੇ ਗੁੱਡੀਅਰ ਦੇ।
ਹਾਂਜੀ, ਸਮਾਨ ਤਾਂ ਸਾਰਾ ਨਾਲ ਕੰਪਲੀਟ ਮਿਲ ਜੂਗਾ।
ਠੀਕ। ਮਗਰਾੜ ਚੈੱਕ ਕਰੋ ਸੱਜਣੋ, ਵਧੀਆ ਪਏ ਆ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ।
ਸਿਸਟਮ ਵਗੈਰਾ ਲੱਗਿਆ ਹੋਇਆ ਵਧੀਆ, ਪੂਰਾ ਟੌਪ ਦਾ ਚੱਲਦਾ ਵੀ ਆ।
ਠੀਕ ਆ ਬਾਈ।
ਹਾਂ, 12 ਇੰਚੀ ਬਾਕਸ ਲੱਗੇ ਆ ਗਏ। ਬਾਕੀ ਰੇਟ ਸਾਰਾ ਮੰਨ ਕੇ ਚੱਲੋ ਵੀ ਸ਼ੋਸ਼ਾ ਐ ਨਹੀਂ ਵੀ ਕਿਤੇ ਵੀ ਉਹ ਕਲਮ ਨਿਸ਼ਾਨ ਹੋਵੇ।
ਠੀਕ ਵੀ ਆਪਾਂ ਇੱਕ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਹਾਂ ਯਾਰ, ਹਨਾ?
ਹਾਂਜੀ, ਥੱਲੇ ਥੱਲੇ ਚਮਕ ਚਮਕ ਉਵੇਂ ਪਈ ਆ।
ਹਾਂ ਬਾਈ, ਇਹ ਨੰਬਰ ਪੰਜਾਬ ਸੀ?
ਨਹੀਂ ਨਹੀਂ, ਇਹ HR ਆ।
HR number ਆ ਬਾਈ।
ਹਾਂ
ਠੀਕ ਹੈ, ਤੇ ਐਨਓਸੀ ਮਿਲ ਜੂ?
ਹਾਂ, ਇਹਨੂੰ ਸੀ ਲੈ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ, ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ 5,35,000 ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ?
ਇਹ 5 ਲੱਖ 15,000 ਦਾ ਇੱਕ ਹੀ ਰੇਟ।
ਨਾ ਯਾਰ, ਪੂਰੇ 5 ਦਾ ਕਰ ਦਈਏ।
5 ਲੱਖ, 5 ਲੱਖ 10,000 ਦੇ ਦੇ ਦਿਆਂਗੇ, ਦੇ ਦਿਆਂਗੇ।
ਪੂਰੇ 5 ਦਾ ਕਰਦੇ ਯਾਰ। ਨਹੀਂ ਯਾਰ, ਪੂਰੇ 5 ਦਾ ਦੇ ਦਾਂਗੇ।
ਅੱਜ ਦੇ ਦਿਆਂਗੇ, ਹੋਰ ਦੱਸ, ਊਂ ਦੇ ਨਹੀਂ ਸਕਦਾ ਕੋਈ 16 ਮਾਡਲ ਇੰਨਾ ਚੰਗਾ ਟਰੈਕਟਰ ਮੰਡੀ 'ਚ।
ਠੀਕ ਠੀਕ ਹੈ ਬਾਈ, ਇੱਕ ਤਰ੍ਹਾਂ ਆਪਾਂ ਚੈਲੰਜ ਹੀ ਕਰ ਸਕਦੇ ਹਾਂ।
ਚੈਲੰਜ ਹੀ ਆ, ਚੈਲੰਜ। 16 ਮਾਡਲ ਆ ਕੰਡੀਸ਼ਨ 'ਚ 5 ਲੱਖ ਦਾ ਇਹ ਟਰੈਕਟਰ ਮਿਲ ਜੇ, ਆਪਣਾ ਚੈਲੰਜ ਆਏਗਾ, ਇੰਨਾ ਚੰਗਾ ਹੋਵੇ, ਮਾੜਾ ਮਿਲ ਜੂ ਹੈ।
ਠੀਕ ਹੈ। ਹਾਂ, ਫਿਰ ਕੀ ਕਰ ਦਾਂਗੇ? ਹਾਂ, ਫਿਰ ਕੀ ਕਰਾਂਗੇ ਆਪਾਂ?
ਕੋਈ ਗੱਲ ਨਹੀਂ, ਜਿਵੇਂ ਆਖੂ ਉਵੇਂ ਕਰ ਲਾਂਗੇ। ਗਾਹਕ ਆਖੇ ਇਹ ਕੰਡੀਸ਼ਨ ਦਾ ਵੀ ਕੋਈ ਮੰਡੀ 'ਚ 5 ਲੱਖ ਦਾ ਟਰੈਕਟਰ ਮਿਲ ਜੇ, ਦੇ ਦਿਆਂਗੇ, ਦੇ ਇੰਨਾ ਨਵਾਂ ਟਰੈਕਟਰ।
ਵੀ ਜਿੰਨੇ ਦਾ ਕਹੂ ਆਪਾਂ ਉਨੇ ਦਾ ਛੱਡ ਦਾਂਗੇ। ਠੀਕ ਆ। ਇਹ ਤੋਂ ਬਾਅਦ ਹੈਗਾ ਸਵਰਾਜ 744 ਮਾਡਲ ਹੈਗਾ ਇਹ ਕਿੰਨਾ ਬਾਈ ਇਹ?
ਇਹ 11
11 ਮਾਡਲ। ਡਿਮਾਂਡ ਆਪਾਂ ਇਹਦੀ ਰੱਖਦੇ ਹਾਂ 3,67,000 ਰੁਪਏ ਡਿਮਾਂਡ। ਜੇ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ,
ਕੰਡੀਸ਼ਨ ਇਹ ਮਾੜਾ ਮੋਟਾ ਮਗਰਾੜ ਮਗਰੂੜ ਤਿਆਰ ਹੋਏ ਪਏ ਹੈਗੇ, ਇਹਦੇ ਸ਼ੋਅ ਨਹੀਂ ਹੋਈ।
ਤੇ ਸ਼ੋ ਇੰਜਨ ਓਰੀਜਨਲ ਵਾਲਾ ਬਾਈ?
ਹਾਂ, ਟਾਇਰਾਂ ਦਾ ਬਿੱਲ ਹੈ ਜੀ, ਟਾਇਰ ਨਵੇਂ ਜੇ ਕੇ 16 ਨੰਬਰ 1 ਚਾਰੇ ਚਾਰੇ।
ਕਿਹੜੀ ਕੰਪਨੀ ਦਾ? ਜੇਕੇ ਸੋਨਾ ਚਾਰੇ ਬਾਈ? ਠੀਕ ਆ ਬਾਈ। ਇਹ ਬਾਈ ਸਿੰਗਲ ਡਿਸਟ੍ਰੀਬਿਊਟਰ ਹੀ ਆਉਂਦਾ ਇਹ?
ਇਹ ਸਿੰਗਲ ਡਬਲ ਕਲੱਚ ਜ਼ਰੂਰ ਹੁੰਦਾ ਹੈਗਾ, ਡਿਸਟ੍ਰੀਬਿਊਟਰ ਸਿੰਗਲ ਹੀ ਹੁੰਦਾ ਇਹਦਾ।
ਠੀਕ ਹੈ।
ਹਾਂ,
ਆ ਟੇਪ ਵੀ ਬਾਅਦ ਚ ਲਵਾਈ ਊਂ, ਥੱਲੇ ਦਾ ਪੇਂਟ ਵਧੀਆ ਪਿਆ ਇਹਦੇ।
ਬਾਅਦ ਚ, ਬਾਅਦ ਚ, ਬਾਅਦ 'ਚ। ਹਾਂ ਹਾਂ, ਨਵੇਂ ਆ ਮਗਰਾੜ ਤਾਂ।
ਠੀਕ ਹੈ ਬਾਈ, ਪਹਿਲਾਂ ਸ਼ੋਅ ਬਾਈ ਲਵਾ ਦੀ ਹੈ ਨਾ।
ਸ਼ੋਅ ਰੇ ਨਾਲ, ਹਾਂ, ਟੇਪ ਸ਼ੋਅ ਵਜੇ।
ਇਹ ਪੰਜਾਬ ਨੰਬਰ ਹੈ ਨਾ ਬਾਈ?
ਹਾਂ, ਇਹਦਾ ਪੰਜਾਬ PV 30।
ਠੀਕ ਹੈ। ਡਿਮਾਂਡ ਆਪਾਂ ਇਹਦੀ ਕਿੰਨੀ ਰੱਖਦੇ ਆ?
3,70,000।
3,70,000 ਰੁਪਏ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ 3,40,000 ਦਾ ਦੇ ਦਿਆਂਗੇ, 21 ਦੇ ਦੇ।
ਹੋਰ ਕੋਈ ਮਾਨਦਾਨ?
5-4 ਹਜ਼ਾਰ ਰੁਪਏ ਮੌਕੇ ਤੇ ਮਾਨਤਾਨ ਵੀ ਕਰ ਦਿਆਂਗੇ ਯਾਰ।
ਠੀਕ ਹੈ ਬਾਈ। ਇਹ ਤੋਂ ਬਾਅਦ ਹੈਗਾ ਸੋਨਾਲੀਕਾ MM ਸੁਪਰ 60 ਵਾਲਾ, ਮਾਡਲ ਹੈਗਾ 14, 395 ਬਾਈ ਦੀ ਡਿਮਾਂਡ ਆ।
14 ਮਾਡਲ, 14, 395।
ਜੇ ਇਹਦੀ ਆਪਾਂ, ਠੀਕ ਹੈ ਬਾਈ, ਜੇ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ?
ਇਹ ਵੀ ਫੁੱਲ ਟੌਪ ਮਾਡਲ ਆ। ਕੰਡੀਸ਼ਨ ਸਾਫ ਆ ਰਹੀ ਨਾਲ ਸਾਰਾ।
ਠੀਕ ਹੈ।
ਤੇ ਟਾਇਰ ਇਹਦੇ ਹੈਗੇ ਆ ਜੀ 75 ਪੈਸੇ ਤਾਂ ਮਗਰਲੇ ਆ, ਅਗਲੇ 80 ਪੈਸੇ ਆ, 80 85 ਪੈਸੇ।
ਟਾਇਰਾਂ ਦੀ ਗੱਲ ਕਰੀਏ ਬਾਈ ਆਪਾਂ? ਠੀਕ ਆ।
ਬਾਕੀ ਫੁੱਲ ਟੌਪ ਮਾਡਲ ਆ।
ਠੀਕ ਆ ਬਾਈ। ਟੈਸਟਿੰਗ ਦੀ ਨਿਸ਼ਾਨੀ ਨਵੀਂ ਪਈ ਹੈ ਜਿਵੇਂ।
ਹਾਂ ਹਾਂ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, reverse PTO, full top model tractor ਆ।
ਠੀਕ ਆ ਬਾਈ। ਇਹ ਨੰਬਰ ਕਿੱਥੋਂ ਦਾ ਬਾਈ ਇਹ?
ਇਹਦਾ HR NOC ਮਿਲ ਜੂਗੀ।
NOC ਮਿਲ ਜੂ। ਠੀਕ ਹੈ ਬਾਈ। ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਆ 3,95,000 ਰੁਪਏ ਡਿਮਾਂਡ। ਕਿੰਨੇ ਕੁ ਦਾ ਛੱਡ ਦਾਂਗੇ ਇਹ ਆਪਾਂ?
ਇਹ 3,80,000 ਦਾ, 70,000 ਦਾ ਦੇ ਦਿਆਂਗੇ।
ਕੋਈ ਹੋਰ? 3,70,000 ਦਾ ਬਾਈ।
ਹਾਂਜੀ,
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲੇ
ਉਹ 855।
ਸਵਰਾਜ 855 ਮਾਡਲ ਹੈਗਾ 14, ਡਿਮਾਂਡ ਹੈਗੀ ਹੈ ਬਾਈ ਦੀ 4,87,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ?
ਕੰਡੀਸ਼ਨ ਸ਼ੋਸ਼ਾ ਰੇਨ ਵਾਲਾ, ਸ਼ੋਰੂਮ ਮਗਰਾੜ ਰੇਨ ਵਾਲਾ, ਬੰਪਰ ਬੁੰਪਰ ਹੋ ਗਿਆ ਜਿਵੇਂ ਜਾਂ ਕੋਈ ਹਿੱਸੇ ਲੱਗੀ ਹੋਈ ਮਾੜੀ ਮੋਟੀ, ਬਾਕੀ ਰਹੇ।
ਹਾਂ ਬਾਈ। ਠੀਕ ਹੈ ਵੀ ਇੰਜਣ ਜਮਾ ਓਰੀਜਨਲ ਪਿਆ ਹੈ।
ਹਾਂ, ਇੰਜਨ ਰੇਨ ਵਾਲਾ, ਮਗਰਾੜ ਰੇਨ ਵਾਲਾ, ਟਾਇਰ ਨਵੇਂ।
ਟਾਇਰਾਂ ਦੀ? ਠੀਕ। ਕਿਹੜੇ ਕੰਪਨੀ ਦਾ ਟਾਇਰ ਬਾਈ ਇਹ?
ਮਗਰਲੇ ਜੇ ਕੇ ਦੇ, ਅਗਲੇ ਤੱਕ ਨਾਲ ਦੇ ਹੀ ਐਵੇਂ।
ਠੀਕ ਹੈ ਬਾਈ। ਬਿੱਲ ਮਿਲ ਜੂਣਾ ਫਿਰ ਤਾਂ ਬਾਈ?
ਇਹਦਾ ਬਿੱਲ ਨਹੀਂਗਾ, ਇਹਦੇ ਨਾ ਮਗਰੋਂ ਹੀ ਆਏ ਹੈਗੇ, ਆਪਾਂ ਨਹੀਂ ਪਵਾਏਗੇ।
ਠੀਕ ਹੈ ਬਾਈ।
ਹਾਂ, ਉਹ ਇਹਦੀ ਗਾਰੰਟੀ ਹੁੰਦੀ ਹੈ ਕਿ ਮਾਰਕੀਟ ਨੂੰ ਦੇਖ ਕੇ ਗਾਰੰਟੀ ਮਿਲ ਜਾਂਦੀ ਹੁੰਦੀ ਹੈ।
ਠੀਕ ਹੈ ਬਾਈ। ਡਬਲ ਡਿਸਟ੍ਰੀਬਿਊਟਰ ਚ ਆ ਗਿਆ ਹੈ ਬਾਈ?
ਇਹ ਮਿਲ ਜਾ। ਹਾਂ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਫੁੱਲ ਟੌਪ ਮਾਡਲ ਆ ਗਿਆ।
ਠੀਕ ਹੈ ਬਾਈ। ਇਹ ਨੰਬਰ ਬਾਈ?
ਨੰਬਰ ਇਹਦਾ 4, NOC ਲੈ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ।
ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਆ 4,87,000 ਰੁਪਏ ਡਿਮਾਂਡ।
87,000।
ਕਿੰਨੇ ਦਾ ਛੱਡ ਦਾਂਗੇ ਇਹ ਆਪਾਂ?
4 ਲੱਖ ਤੇ ਛੱਡ ਦਿਆਂਗੇ 65,000 ਦਾ।
ਨਾ ਯਾਰ, 4.5 ਦਾ ਕਰ ਦਈਏ।
4.5 ਦਾ, 60,000 ਦਾ ਦੇ ਦਿਆਂਗੇ।
ਨਹੀਂ ਕਰਦੇ ਯਾਰ ਮੈਂ।
ਚੱਲ ਦੇ ਦਿਆਂਗੇ ਯਾਰ।
ਠੀਕ ਆ ਬਾਈ, ਜਿੰਨੇ ਬਈ
ਉਹ ਵੀ ਅੱਜ ਮੰਨ ਕੇ ਚੱਲ ਵੀ ਮੰਦੇ ਕਰਕੇ ਆ, ਉਹ ਦਿਖਾ ਦੇ ਇੱਕ 855 ਤੇ 750 ਹੈ।
ਵੀ ਇਹ ਮੇਲਾ ਲੁੱਟ ਲਓ ਜਿਹਨੇ ਲੁੱਟੀ ਦਾ ਨਾ।
ਨੋਟ ਨੋਟ ਰੇਟ ਹੀ ਆ ਜੀ।
ਸਵਰਾਜ 855 ਮਾਡਲ ਹੈਗਾ 17, ਡਿਮਾਂਡ ਹੈਗੀ ਆ ਬਾਈ ਦੀ 5,68,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਇਹ ਤਾਂ ਨਵਾਂ ਮੰਨ ਕੇ ਆ ਜੇ ਜਮਾ। ਆਹ ਕੰਡੀਸ਼ਨ ਦਾ ਜੀ ਸਾਰੀ ਮੰਡੀ 'ਚ ਟਰੈਕਟਰ ਹੋਵੇ, ਆਪਣੀ ਫੁੱਲ ਜ਼ਿੰਮੇਵਾਰੀ ਆ ਗਈ।
ਹਾਂ
ਹਜੇ ਤੱਕ ਰੀਜਨਲ 1600 ਘੰਟਾ ਟਰੈਕਟਰ ਚੱਲਿਆ ਪਿਆ, ਨਾਲ ਦੇ ਟਾਇਰ ਆ।
ਠੀਕ ਆ ਬਾਈ, ਠੀਕ ਆ ਬਾਈ,
ਜਮਾ ਨਵਾਂ ਟਰੈਕਟਰ ਮੰਨ ਕੇ ਚੱਲੋ ਵੀ 22 23 ਮਾਡਲ ਮੰਨ ਕੇ ਆਵੇ।
ਸਹੀ ਆ ਬਾਈ।
ਆਹ ਰਿੰਬ ਰੁੰਬ ਉਵੇਂ ਪਏ ਆ ਜੀ, ਮਤਲਬ ਕੰਡੀਸ਼ਨ ਚੈੱਕ ਕਰਾ ਦੇ, ਰਿੰਬ ਵਿੱਚੋਂ ਚੈੱਕ ਕਰਾ ਦੇ, ਉਵੇਂ ਪਈ ਆ ਨਾ ਜੰਮ।
ਹਾਂ ਬਾਈ,
ਨਵਾਂ ਮੰਨ ਕੇ ਆਵੇ ਜਮਾ।
ਠੀਕ ਆ ਬਾਈ,
ਰੀਜਨਲ 1600 ਘੰਟਾ ਚੱਲਿਆ, ਕੰਪਨੀ ਔਨ ਕੰਪਨੀ ਰਿਕਾਰਡ, ਜਿੱਥੇ ਮਰਜ਼ੀ ਚੈੱਕ ਕਰਾ ਲੇ।
ਠੀਕ ਆ ਬਾਈ।
ਟਾਇਰ ਬਦਲਿਆ ਹੋਵੇ, ਉਹਦੀ ਵੀ ਮੇਰੀ ਜ਼ਿੰਮੇਵਾਰੀ ਹੈ।
ਹਾਂ ਬਾਈ, ਠੀਕ ਆ ਬਾਈ,
ਨਾਲ ਦੇ ਟਾਇਰ ਆ ਇਹਦੇ ਚਾਰੇ ਚਾਰੇ, ਨੈਟ ਫਿੱਟ ਮੰਨ ਕੇ ਚੱਲੋ ਵੀ 80 ਪੈਸੇ ਨੈਟ ਫਿੱਟ ਪਏ ਆ।
ਠੀਕ ਆ ਬਾਈ। ਹਾਂ ਬਾਈ,
ਰੀਜਨਲ 1600 ਤੇ 29 ਖਣੀ 39 ਘੰਟੇ ਰੀਜਨਲ ਚੱਲਿਆ ਪਿਆ, ਕੈਮਰਾ ਚੈੱਕ ਕਰਵਾ ਦੇ।
ਠੀਕ ਆ ਬਾਈ, ਠੀਕ ਆ ਬਾਈ,
ਜਮਾ ਨਵਾਂ ਟਰੈਕਟਰ ਮੰਨ ਕੇ ਆਵੇ।
ਠੀਕ ਆ ਬਾਈ। ਡਿਮਾਂਡ ਤਾਂ ਬਾਈ ਆਪਾਂ ਇਹਦੀ ਰੱਖਦੇ ਆ 5,68,000 70,000।
5,70,000।
ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਟਰੈਕਟਰ ਦੇ ਦਿਆਂਗੇ ਆਪਾਂ 5,45,000 ਦਾ।
ਹੋਰ ਕੋਈ ਮਾਣ ਦਾਨ ਬਾਈ?
ਮੌਕੇ ਤੇ ਕਰ ਦਿਆਂਗੇ ਜਿਹੜਾ ਕੋਈ
5,40,000 ਦਾ ਕਰ ਦਾਂਗੇ।
ਦੇ ਦਿਆਂਗੇ, ਕੋਈ ਗੱਲ ਨਹੀਂ, ਬਸ ਹੈ ਆਫਰ ਹੀ ਆ।
ਠੀਕ ਆ ਬਾਈ,
ਬੰਦੇ ਦਾ ਯਾਰ ਰੱਖੇ ਨਹੀਂ ਮੰਨ ਕੇ ਚੱਲੋ ਵੀ 5.5 ਤੋਂ ਪਲੱਸ ਦਾ ਟਰੈਕਟਰ ਆ।
ਠੀਕ ਆ ਬਾਈ। ਇਸ ਤੋਂ ਬਾਅਦ ਸੋਨਾਲੀਕਾ RX model, Model ਹੈਗਾ 12, ਡਿਮਾਂਡ ਹੈਗੀ ਆ ਬਾਈ ਦੀ 4,25,000 ਰੁਪਏ ਡਿਮਾਂਡ, ਪੰਜਾਬ ਦਾ ਨੰਬਰ ਆ।
12।
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਸਾਫ ਆ, ਰੇ ਨਾਲ ਸਾਰਾ ਟਰੈਕਟਰ, ਟਾਇਰ ਨਵੇਂ ਆ, ਬਿੱਲ ਮਿਲ ਜੂਗਾ।
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਜੇਕੇ ਦੇ।
ਚਾਰੇ ਬਾਈ?
ਹਾਂ, ਇੰਜਨ ਗੇਅਰ ਦੀ ਵਾਹ ਕੇ ਤਸੱਲੀ ਕਰ ਲੈ, ਕੋਈ ਚੱਕਰ ਨਹੀਂ ਕਰਨਾ।
ਠੀਕ ਆ ਬਾਈ, ਠੀਕ ਆ ਬਾਈ। ਇਹ ਡਬਲ ਡਿਸਟ੍ਰੀਬਿਊਟਰ ਚ ਆਉਂਦਾ ਕਿ ਸਿੰਗਲ ਹੈ ਬਾਈ ਇਹ?
ਡਬਲ ਡਬਲ ਡਿਸਟ੍ਰੀਬਿਊਟਰ ਤੇ ਬ੍ਰੇਕਾਂ ਰਿਵਰਸ ਪੀਟੀ ਆ।
ਫੁੱਲ ਟਾਪ ਮਾਡਲ ਆ ਇਹ ਬਾਈ?
Full top, full top.
ਠੀਕ ਠੀਕ ਆ ਬਾਈ,
55 horse power ਚ ਵੀ ਆ। ਹਾਂ, ਦੂਸਰਾ ਖੁੱਲਵੇਂ ਸ਼ੋ ਵਾਲਾ 50 HP ਹੁੰਦਾ, ਇਹ 55 HP ਚ ਆ ਗਿਆ।
ਠੀਕ ਆ ਬਾਈ। ਇਹ ਨੰਬਰ ਬਾਈ ਇਹ?
ਨੰਬਰ ਇਹਦਾ ਪੰਜਾਬ।
ਠੀਕ ਆ ਬਾਈ। ਡਿਮਾਂਡ ਆਪਾਂ ਇਹਦੀ ਰੱਖਦੇ ਆ
4.25 ਲੱਖ।
4.25 ਲੱਖ ਰੁਪਏ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ? ਕੋਈ ਜਾਇਜ਼ ਜਾਂ ਮੁੱਲ?
4 ਲੱਖ ਦਾ ਦੇ ਦਾਂਗੇ।
ਠੀਕ ਹੈ ਬਾਈ। ਜਿੰਨੇ ਬਈ ਆਪਾਂ ਟਰੈਕਟਰ ਦਿਖਾ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ?
ਹਾਂ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ, ਲੋਨ ਵੀ ਹੋ ਜਾਊਗਾ। ਬੰਦੇ ਦਾ ਸਿਬਲ ਵਗੈਰਾ ਸਹੀ ਹੋਣਾ ਚਾਹੀਦਾ, ਕਾਗਜ਼ ਪੱਤਰਾਂ ਦੀ ਆਪਣੀ ਜ਼ਿੰਮੇਵਾਰੀ ਹੈ। ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਹੈ ਬਾਈ।
ਬਾਕੀ ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, 9464402350।
ਠੀਕ ਹੈ।
9464002350। ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤਾਂ ਆਪਣਾ ਮਾਨ ਟਰੈਕਟਰ ਬਾਜ਼ਾਰ ਦੇ ਨਾਂ ਤੇ ਇੰਸਟਾਗ੍ਰਾਮ ਤੇ ਪੇਜ ਵੀ ਹੈਗਾ, ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਤੇ ਬਾਕੀ ਜੇ ਕਿਸੇ ਨੇ ਟਰੈਕਟਰ ਕਿਸੇ ਵੀ ਬਾਰੇ ਜਾਣਕਾਰੀ ਲੈਣੀ ਹੈ ਕਿ ਫੋਨ ਤੇ ਕੰਟੈਕਟ ਕਰ ਸਕਦਾ ਵਾ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ ਜੀ, ਬਹੁਤ ਬਹੁਤ।